ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਭਰਾ Kala_muktsaria01। ਜਿਵੇਂ ਕਿ ਤੁਹਾਨੂੰ ਪਤਾ, ਹਰ ਸੋਮਵਾਰ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਲੱਗਦੀ ਹੈ ਦੋਸਤੋ।
ਕੱਲ ਚਾਰ ਸੌ ਦੇ ਨਫੇ ਨੇ ਵੇਚੀ ਆ ਮੈਂ ਉੱਥੇ ਭਲਾਈਆਂ ਨੇ ਮੰਡੀ ਤੇ।
ਰਾਜਵੀਰ ਨੇ ਬੱਕਰੀ ਲਈ ਆ ਤੇ ਸੇਵਕ ਮੜਾਕ ਬਾਈ, ਕੀ ਮੁੱਲ ਕੀਤਾ ਸੀ ਬੱਕਰੀ ਦਾ?
ਬਾਈ ਯਾਰ ਸਾਢੇ ਦਸ ਹਜ਼ਾਰ ਮੰਗੇ।
ਸਾਢੇ ਦਸ ਹਜ਼ਾਰ। ਬਰਾੜਾ ਕੀ ਲਾਇਆ ਸੀ ਬਾਈ?
ਮੈਂ ਤਾਂ ਆਪਾਂ ਦੋਵੇਂ ਰੇਟ ਹੀ ਲਾਏ ਸੀ ਬਾਈ ਯਾਰ, ਸਾਢੇ ਪੰਜ ਤੋਂ ਲੱਗੇ ਸੀਗੇ ਤੇ ਆਪਣੇ ਹੋ ਗਈ ਬਸ।
ਠੀਕ ਆ, ਲੈ ਬਈ ਆਪਾਂ ਬੱਕਰੀ ਦਵਾ ਦੀ ਆ। ਬਾ ਕਿੰਨੇ ਕੁ ਦਿਨ ਰਹਿੰਦੇ ਬਾਈ ਸੂਣ ਚ?
ਬਾਈ ਯਾਰ ਘੱਟੋ ਘੱਟ ਪੱਚੀ ਦਿਨ ਹੀ ਮੰਨ ਰਹਿੰਦੇ, ਪੱਚੀ ਦਿਨ ਹੀ ਮੰਨ।
ਹੈਂ? ਚੱਲ ਪੱਚੀ ਦਿਨ ਰੱਖ ਲਾ, ਆਪਾਂ ਤੁਹਾਨੂੰ ਬੱਕਰੀ ਦਿਖਾ ਦਿੰਨੇ ਆ ਦੋਸਤੋ। ਹਾਂ, ਲੈ ਵੀ ਦੋਸਤੋ, ਤੁਹਾਨੂੰ ਬੱਕਰੀ ਦਿਖਾ ਦਿੰਨੇ ਆ। ਪੱਚੀ ਕੁ ਦਿਨ ਰਹਿੰਦੇ ਆ, ਮਹੀਨਾ ਮੰਨ ਕੇ ਚੱਲੋ ਤੁਸੀਂ ਪੱਚੀ ਦਿਨ ਸੂਣ ਚ। ਤੇ ਬਰਾੜ ਬਠਿੰਡੇ ਵਾਲਾ ਜਿਹੜਾ ਬਾਈ, ਉਹਨੂੰ ਆਪਾਂ ਬੱਕਰੀ ਦਵਾਤੀ ਆ ਪਿੰਡ ਸੁਖਨਾ ਅਬਲੂ ਬੱਕਰਾ ਮੰਡੀ ਤੇ। ਤੁਸੀਂ ਜ਼ਰੂਰ ਪਹੁੰਚਿਆ ਕਰੋ, ਹਰ ਸੋਮਵਾਰ ਬੱਕਰਾ ਮੰਡੀ ਲੱਗਦੀ ਹੈ ਦੋਸਤੋ।
ਐਂ ਤਾਂ ਕਾਈ ਨਹੀਂ, ਇਹਨਾਂ ਦਾ ਕਾਈ ਨਹੀਂ, ਆਪਾਂ ਨੇ
ਲੈ ਵੀ ਦੋਸਤੋ, ਬਰਾੜ ਨੇ ਲਈ ਆ ਬੱਕਰੀ। ਬੱਕਰੀ ਤੁਹਾਨੂੰ ਵਿਖਾ ਦਿਆਂ। ਬਾਈ ਕੀ ਮੁੱਲ ਕੀਤਾ ਸੀ?
ਬਸ ਇਹਨੂੰ ਦੇ ਦਿੱਤੀ ਯਾਰ, ਮੁੱਲ ਕਾਹਦੇ ਕੀਤੀ।
ਨਹੀਂ ਫਿਰ ਵੀ ਠੀਕ ਆ।
ਪੱਚੀ ਹਜ਼ਾਰ ਮੁੱਲ ਕੀਤਾ ਜੀ।
ਬਰਾੜਾ ਕਿੰਨੇ ਦੀ ਲੈ ਲਈ?
ਹੁਣ ਲਈ ਆ ਜੀ ਸਾਢੇ ਉੱਨੀ ਦੀ।
ਠੀਕ ਆ, ਲੈ ਬਈ, ਲੈ ਵੀ ਦੋਸਤੋ, ਬਰਾੜ ਬਠਿੰਡੇ ਵਾਲੇ ਨੇ ਬੱਕਰੀ ਲਈ ਆ।
ਉਹ ਲੈ ਮੈਂ ਤੇਰਾਂ ਹਜ਼ਾਰ ਦੀ ਇੱਕ ਅੱਧੇ।
ਤੇ ਲੈ ਵੀ ਦੋਸਤੋ, ਆਹ ਬੱਕਰੀ ਦਾ ਸੌਦਾ ਹੋਇਆ ਤੇ ਲਿਖਾਈ ਆਪੋ ਆਪਣੀ ਆ। ਪੱਚੀ ਹਜ਼ਾਰ ਮੁੱਲ ਕੀਤਾ ਸੀ, ਉੱਨੀ ਹਜ਼ਾਰ ਚ ਹੋ ਗਈ ਆ। ਬਰਾੜ ਨੇ ਲਈ ਆ, ਬਠਿੰਡੇ ਵਾਲੇ ਨੇ। ਬਹੁਤ ਵਧੀਆ ਚੰਗੇ ਸੌਦੇ ਹੁੰਦੇ ਆ, ਚੰਗੇ ਦੋਸਤੋ ਨਾਗ ਆਉਂਦੇ ਆ। ਆਹ ਪੱਠ ਦਾ ਬਈ ਸੌਦਾ ਹੋਇਆ ਸੀ ਜਿਹੜੀ ਇਹਨੇ ਲਈ ਸੁਖਣੇ। ਬਈ ਪੈਸੇ ਫੜਾ ਦੀ, ਗਿਣਾ ਦੀ ਯਾਰ ਬਈ।
ਇਹ ਬਈ ਮੇਰਾ ਪਾਰਟਨਰ ਹੈ, ਬਹੁਤ ਦਿਨਾਂ ਦਾ ਫਿਰਦਾ।
ਠੀਕ ਆ ਬਈ।
ਬੱਕਰੀ ਵੇਚੀ ਅਸੀਂ ਘੋੜੀ।
ਠੀਕ ਆ, ਲੈ ਵੀ ਖੁਸ਼ ਆ ਬਾਈ? ਠੀਕ ਆ, ਹਾਂ ਛੋੜ ਕੋਈ ਕੋਈ ਦਸ ਰੁਪਏ ਕਰਦੀ। ਲੈ ਵੀ ਆਹ ਪੱਠ ਸੀ ਦੋਸਤੋ। ਸੁਖਨਾ ਅਬਲੂ ਬੱਕਰਾ ਮੰਡੀ ਤੇ ਬਹੁਤ ਚੰਗੇ ਸੌਦੇ ਹੁੰਦੇ ਨੇ ਦੋਸਤੋ, ਚੰਗੇ ਨਾਗ ਆਉਂਦੇ ਨੇ, ਤੁਸੀਂ ਜ਼ਰੂਰ ਪਹੁੰਚੋ ਕਰੋ, ਹਰ ਸੋਮਵਾਰ ਬੱਕਰਾ ਮੰਡੀ ਲੱਗਦੀ।